Jaspreet Warring U S A, Sukhjinder Warring Australia ਤੇ ਖੁਸ਼ਾ ਬਰਾੜ ਆਸਟ੍ਰੇਲੀਆ। ਉਹ ਲਾਬੀ ਦੇ ਵਿੱਚ ਗੋਲੇ ਵਾਲੇ ਪਿੰਡ ਦੇ ਵਿੱਚ ਇਕੱਤੀ ਦਸੰਬਰ ਨੂੰ ਕਬੱਡੀ ਕੱਪ ਹੋਵੇਗਾ। ਰੁਪਿੰਦਰ ਜਲਾਲ ਦਾ ਹਾਰਲੇ ਬੁਲਟ ਨਾਲ ਸਨਮਾਨ ਕੀਤਾ ਜਾਊਗਾ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ। ਬਹੁਤ ਵੱਡੀ ਮੁਬਾਰਕਬਾਦ ਆ ਮੇਰੇ ਛੋਟੇ ਭਰਾ ਨੂੰ। ਜੋ ਰੁਤਬਾ ਕਬੱਡੀ ਦੇ ਵਿੱਚ ਰੁਪਿੰਦਰ ਜਲਾਲ ਦਾ, ਉਹ ਕਿਸੇ ਭਾਗਾਂ ਵਾਲੇ ਬੁਲਾਰੇ ਦੇ ਹਿੱਸੇ ਆ ਸਕਦਾ ਹੈ। ਰੁਪਿੰਦਰਾ, ਤੂੰ ਭਾਗਾਂ ਵਾਲਾ ਹੈ, ਤੂੰ ਕਰਮਾਂ ਵਾਲਾ ਹੈ। ਬਹੁਤ ਵੱਡੀ ਮੁਬਾਰਕਬਾਦ ਮੀਤ ਗੋਲੇ ਵਾਲੀਆ ਤੇ ਆਸਾ ਬੁੱਟਰ ਦੇ ਜਸਵਿੰਦਰ ਨੂੰ ਵੀ ਮੁਬਾਰਕਬਾਦ ਹੈ। ਅਗਲੇ ਸਾਲ ਜਸਵਿੰਦਰ ਆਸਾ ਬੁੱਟਰ ਦਾ ਸਪਲੈਂਡਰ ਮੋਟਰਸਾਈਕਲ ਨਾਲ ਸਨਮਾਨ ਕੀਤਾ ਜਾਊਗਾ, ਉਹਦੇ ਲਈ ਵੀ ਬਹੁਤ ਵੱਡੀ ਮੁਬਾਰਕਬਾਦ।
ਬਹੁਤ ਬਹੁਤ ਧੰਨਵਾਦ ਕਰਦਾ ਮੈਂ ਆਪਣੇ ਸਾਰੇ ਭਰਾਵਾਂ ਦਾ, ਜਿਨ੍ਹਾਂ ਨੇ ਇਹ ਸਤਕਾਰ ਦੇ ਲਈ ਸੋਚਿਆ, ਇਹ ਮਾਣ ਦੇ ਲਈ ਸੋਚਿਆ। ਖੇਡ ਕਬੱਡੀ ਹੈ, ਮੈਂ ਖੇਡ ਕਬੱਡੀ ਦਾ ਦਿਲ ਤੋਂ ਧੰਨਵਾਦ ਕਰਦਾ ਔਰ ਸੱਚੇ ਪਾਤਸ਼ਾਹ ਅੱਗੇ ਹੋਰ ਅਰਦਾਸ ਕਰਦਾ ਵੀ ਖੇਡ ਕਬੱਡੀ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰੇ ਮੇਰੇ ਵੀਰੋ, ਔਰ ਇਹਦੇ ਖੇਡ ਪ੍ਰਮੋਟਰ ਤਰੱਕੀ ਕਰਨ। ਜੇ ਉਹ ਤਰੱਕੀ ਕਰਨਗੇ ਤੇ ਫੇਰ ਹੀ ਕਬੱਡੀ ਤੇ ਜਿਹੜਾ ਹੈ, ਜਿਵੇਂ ਆਪਾਂ ਕਹਿੰਦੇ ਹੁੰਦੇ ਆ ਵੀ ਪੈਸਾ ਲੱਗਣਾ ਹੈ। ਸੋ ਸੱਚੇ ਪਾਤਸ਼ਾਹ ਸਾਡੀ ਖੇਡ ਕਬੱਡੀ ਨੂੰ ਬੁਰੀਆਂ ਬਲਾਵਾਂ ਤੋਂ ਬਚਾਵੇ, ਲੱਗੀਆਂ ਨਜ਼ਰਾਂ ਤੋਂ ਬਚਾਵੇ ਸੱਚੇ ਪਾਤਸ਼ਾਹ। ਇਹ ਵਾਦ ਵਿਵਾਦ ਜੋ ਖੇਡ ਕਬੱਡੀ ਦੇ ਵਿੱਚ ਚੱਲ ਰਹੇ ਆ, ਮੈਂ ਸਤਕਾਰ ਸਹਿਤ ਬੇਨਤੀ ਕਰਦਾ ਵੀ ਇਹ ਬੰਦ ਕਰੀਏ, ਖੇਡ ਕਬੱਡੀ ਨੂੰ ਚੜ੍ਹਦੀ ਕਲਾ ਦੇ ਵਿੱਚ ਲੈ ਕੇ ਜਾਈਏ। ਔਰ ਖੇਡ ਕਬੱਡੀ ਤੋਂ ਬਹੁਤ ਸਾਰੇ ਪਰਿਵਾਰਾਂ ਦੀ ਰੋਟੀ ਚੱਲਦੀ ਹੈ। ਖੇਡ ਕਬੱਡੀ ਮੇਰੇ ਵੀਰੋ ਬਹੁਤ ਸਾਰੇ ਪਰਿਵਾਰਾਂ ਨੂੰ ਮੇਰੇ ਵੀਰੋ ਰੁਜ਼ਗਾਰ ਦੇ ਰਹੀ ਹੈ, ਔਰ ਆਪਾਂ ਇਹਦੀ ਚੜ੍ਹਦੀ ਕਲਾ ਦੇ ਲਈ ਗੱਲ ਕਰੀਏ, ਆਪਾਂ ਇਹਨੂੰ ਮੇਰੇ ਵੀਰੋ ਬੰਦ ਕਰਾਉਣ ਵਾਲੇ ਪਾਸੇ ਨਾ ਜਾਈਏ। ਸਾਡੀ ਸਾਡੀ ਇਹ ਮੇਰੇ ਵੀਰੋ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਹੈ ਵੀ ਗੁਰੂ ਮਹਾਰਾਜ ਸਾਰਿਆਂ ਨੂੰ ਸੁਮੱਤ ਬਖਸ਼ਣ ਔਰ ਆਪਾਂ ਖੇਡ ਕਬੱਡੀ ਦੀ ਚੜ੍ਹਦੀ ਕਲਾ ਦੇ ਲਈ ਮੇਰੇ ਵੀਰੋ ਔਰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਚੰਗਾ ਸੋਚੀਏ। ਆਓ ਜੁੜੀਏ ਅੱਜ ਦੇ ਇਸ ਸੈਮੀਫਾਈਨਲ ਮੈਚ ਦੇ ਨਾਲ। ਬਹੁਤ ਚੋਟੀ ਦਾ।